ਦਿੱਲੀ ਦੇ ਇੰਦਰਾਪੁਰਮ ਸਿੰਘ ਸਭਾ ਗੁਰਦੁਆਰੇ ਦਾ ਸਥਾਪਨਾ ਦਿਵਸ ਬੜੀ ਹੀ ਸ਼ਰਧਾ ਭਾਵਨਾ ਤੇ ਸਤਿਕਾਰਪੂਰਨ ਤਰੀਕੇ ਦੇ ਨਾਲ ਮਨਾਇਆ ਗਿਆ। ਇਸ ਮੌਕੇ ਸੰਗਤਾਂ ਨੇ ਹਾਜ਼ਰੀ ਭਰੀ ਤੇ ਕੀਰਤਨ ਸਰਵਣ ਕੀਤਾ। ਉੱਥੇ ਹੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭੁਪਿੰਦਰ ਸਿੰਘ ਭੁੱਲਰ ਵੀ ਪਹੁੰਚੇ। ਉਹਨਾਂ ਨੇ ਗੁਰਦੁਆਰਾ ਪ੍ਰਬੰਧਕਾਂ ਦੀ ਸਮਰਪਣ ਭਾਵਨਾ ਦੇ ਨਾਲ ਕੀਤੀ ਸੇਵਾ ਦਾ ਜਿੱਥੇ ਉਹਨਾਂ ਦੀ ਸ਼ਲਾਘਾ ਕੀਤੀ, ਨਾਲ ਹੀ ਉਹਨਾਂ ਨੇ ਸੰਗਤਾਂ ਦਾ ਵੀ ਧੰਨਵਾਦ ਕੀਤਾ। ਇਸ ਮੌਕੇ ਗੁਰਦੁਆਰਾ ਪ੍ਰਬੰਧਕਾਂ ਵੱਲੋਂ ਕਿਹਾ ਗਿਆ ਕਿ ਉਹ ਹਮੇਸ਼ਾ ਸਿੱਖੀ ਸਿਧਾਂਤਾਂ ਦੀ ਰੱਖਿਆ ਕਰਨ ਤੇ ਉਹਨਾਂ ਉੱਤੇ ਪਹਿਰਾ ਦੇਣ ਲਈ ਪ੍ਰਤੀਬੱਧ ਨੇ।
ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਆਪ ਸਮੂਹ ਸਿੱਖ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ ਔਰ ਇੱਥੇ ਦੀਆਂ ਗਾਜ਼ੀਆਬਾਦ ਦੀਆਂ ਆਈਆਂ ਹੋਈਆਂ ਸਾਰੀਆਂ ਸਿੰਘ ਸਭਾਵਾਂ, ਖਾਸ ਕਰਕੇ ਸਾਰਾ ਅਗਰ ਮੈਂ ਗੱਲ ਕਰਾਂ ਕਿ ਇੰਦਰਾਪੁਰਮ ਔਰ ਗਾਜ਼ੀਆਬਾਦ ਦੀ ਸਾਰੀ ਕਰੀਮ ਸੰਗਤ ਬੈਠੀ ਹੈ, ਆਪ ਸਭ ਨੂੰ ਇਸ ਗੁਰੂ ਘਰ ਦੀ ਸੋਲ੍ਹਵੇਂ ਸਥਾਪਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ, ਕਿਉਂਕਿ ਇਸ ਗੁਰੂ ਘਰ ਨੂੰ ਮੈਂ ਸ਼ੁਰੂਆਤ ਤੋਂ ਵੇਖਿਆ ਹੈ ਔਰ ਜਿੰਨੀ ਗੁਰੂ ਸਾਹਿਬ ਨੇ ਇਸ ਗੁਰੂ ਘਰ ਤੋਂ, ਇਸ ਅਸਥਾਨ ਤੋਂ, ਕਈ ਵਾਰੀ ਕੁਝ ਅਸਥਾਨ ਹੀ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਜਿਹੜੇ ਬੜੇ ਪਵਿੱਤਰ ਸਥਾਨ ਹੁੰਦੇ ਨੇ ਔਰ ਜਦੋਂ ਉੱਥੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਹੋ ਜੇ ਤੇ ਫਿਰ ਤੇ ਗੱਲ ਹੀ ਕੁਝ ਹੋਰ ਹੋ ਜਾਂਦੀ ਹੈ। ਇਹ ਜਗ੍ਹਾ ਜਿਹੜੀ ਹੈ ਲਗਭਗ ਅਗਰ ਮੈਂ ਇਹ ਗੱਲ ਕਵਾਂ ਕਿ ਵਰਲਡ ਦੇ ਨਕਸ਼ੇ ਤੇ ਆਈਏ ਤਾਂ ਗਲਤ ਨਹੀਂ ਹੋਏਗਾ, ਕਿਉਂਕਿ ਇੱਥੋਂ ਦੀ ਸੰਗਤ ਨੇ ਕਿਸਾਨੀ ਅੰਦੋਲਨ 'ਚ ਆਪਣੇ ਕਿਸਾਨ ਵੀਰਾਂ ਦੀ ਸੇਵਾ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਮੈਨੂੰ ਅੱਜ ਵੀ ਉਹ ਦਿਨ ਯਾਦ ਹੈ ਜਿੱਥੇ ਦਿਨੇ ਲੰਗਰ ਚੱਲਦੇ ਸੀ, ਸ਼ਾਮ ਨੂੰ ਦੁੱਧ ਦੇ ਲੰਗਰ ਚੱਲਦੇ ਸੀ ਔਰ ਏਡੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗਦੀਆਂ ਸੀ। ਆਹ ਗਾਜੀਪੁਰ ਨਾਲ ਹੀ ਹੈ, ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਤੇ ਇਹ ਆਪਾਂ ਬੜੇ ਧੰਨਵਾਦੀ ਹਾਂ ਗੁਰੂ ਸਾਹਿਬ ਦੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ, ਕਿ ਜਿਨ੍ਹਾਂ ਨੇ ਇੱਥੋਂ ਦੀ ਸੰਗਤ ਤੋਂ ਆ ਸੇਵਾਵਾਂ ਲਈਆਂ। ਜੇ ਮੈਂ ਗੱਲ ਕਰਾਂ ਕਰੋਨਾ ਕਾਲ ਦੀ, ਤੇ ਅੱਜ ਸਰਦਾਰ ਗੁਰਪ੍ਰੀਤ ਸਿੰਘ ਰੰਮੀ ਭਾਜੀ ਨੂੰ ਆਕਸੀਜਨ ਮੈਨ ਬੋਲਿਆ ਜਾਂਦਾ ਹੈ। ਕਿਉਂ ਬੋਲਿਆ ਜਾਂਦਾ? ਉਹਦਾ ਕਾਰਨ ਹੈ ਕਿ ਇਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਪ ਸਾਰੀ ਟੀਮ ਦੇ ਨਾਲ, ਕਿਉਂਕਿ ਜੋ ਆਪ ਸਭ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਦੋਂ ਤੁਸੀਂ ਇੱਥੇ ਆਕਸੀਜਨ ਦੀ ਜੋ ਸੇਵਾ ਕਰ ਛੱਡੀ, ਜੋ ਲੰਗਰ ਪਾਣੀ ਦੀ ਸੇਵਾ ਕਰ ਛੱਡੀ, ਵਾਕਿਆ ਉਹ ਬੇਮਿਸਾਲ ਹੈ। ਉਹ ਇੱਕ ਇੱਕ ਮੈਂ ਕਹਿੰਦਾ ਇੱਕ ਰਿਕਾਰਡ ਬਣ ਗਿਆ ਹੈ। ਉਹ ਜਿਹੜਾ ਰਿਕਾਰਡ ਹੈ, ਜਦੋਂ ਵੀ ਕਿਤੇ ਕਰੋਨਾ ਦੀ ਗੱਲ ਹੋਏਗੀ ਤੇ ਇੰਦਰਾਪੁਰਮ ਗੁਰਦੁਆਰੇ ਦੀ ਗੱਲ ਜ਼ਰੂਰ ਹੋਏਗੀ ਕਿ ਅਗਰ ਕਿਸੇ ਨੂੰ ਦੋ ਸੌ ਦੋ ਸੌ ਮੀਲ ਦੂਰ ਕਿਤੇ ਆਕਸੀਜਨ ਨਹੀਂ ਸੀ ਮਿਲਦੀ ਤਾਂ ਉਹ ਇੰਦਰਾਪੁਰਮ ਦਾ ਜਿਹੜਾ ਨਕਸ਼ਾ ਜੀ ਪੀ ਐਸ ਲੱਭਦਾ ਸੀ ਕਿ ਮੈਂ ਉੱਥੇ ਜਾਵਾਂ, ਉੱਥੋਂ ਮੈਂ ਖਾਲੀ ਨਹੀਂ ਆਵਾਂਗਾ। ਮੈਂ ਸਮਝਦਾ ਹੈ ਕਿ ਇਹ ਧੰਨ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਕਿਰਪਾ ਹੈ ਜੋ ਉਹਨਾਂ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ ਔਰ ਉਹਨਾਂ ਦੀ ਟੀਮ ਤੋਂ ਖਾਸ ਕਰਕੇ, ਦੇਖੋ ਕਦੀ ਵੀ ਕੋਈ ਕਪਤਾਨ ਅਧੂਰਾ ਹੁੰਦਾ ਜਦ ਤੱਕ ਉਹਦੀ ਟੀਮ ਨਾ ਹੋਵੇ। ਔਰ ਇਹ ਅਗਰ ਆਪਾਂ ਟੀਮ ਦੀ ਗੱਲ ਕਰੀਏ ਤੇ ਇੱਥੇ ਆਪ ਸਭ ਸੰਗਤ ਦਾ ਇੰਨਾ ਵੱਡਾ ਆਸ਼ੀਰਵਾਦ ਉਹਨਾਂ ਦੇ ਸਿਰ ਤੇ, ਇੰਨਾ ਵੱਡਾ ਆਪ ਸਭ ਦਾ ਉਪਰਾਲਾ ਕਿ ਜੋ ਆਪ ਦੇ ਦਿਲ ਦੇ ਵਿੱਚ ਹੈਗਾ ਕਿ ਮੈਂ ਵੀ ਇਸ ਇਸ ਸੇਵਾ 'ਚ ਹਿੱਸਾ ਪਾਵਾਂ, ਮੈਂ ਵੀ ਇਸ ਇਸ ਸੇਵਾ 'ਚ ਹਿੱਸਾ ਪਾਵਾਂ, ਮੈਂ ਵੀ ਆਪਣਾ ਦਸਵੰਧ ਕੱਢ ਕੇ ਜ਼ਰੂਰ ਦੇ ਕੇ ਆਵਾਂ ਤਾਂ ਕਿ ਇਨਸਾਨੀਅਤ ਦੇ ਲੇਖੇ ਲੱਗੇ। ਤੇ ਮੈਂ ਸਮਝਦਾ ਇਹ ਜਿਹੜਾ ਜਜ਼ਬਾ ਹੈਗਾ ਹੈ, ਇਹ ਆਪ ਲੋਕਾਂ ਦੇ ਵਿੱਚ ਹੈਗਾ ਹੈ, ਇਹ ਵਾਕਈ ਬੇਮਿਸਾਲ ਹੈ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦਾ ਸ਼ੁਕਰਾਨਾ ਵੀ ਕਰਦਾ ਹਾਂ ਕਿ ਗੁਰੂ ਗ੍ਰੰਥ ਸਾਹਿਬ ਨੇ ਆਪ ਜੀ ਤੋਂ ਇੰਨੀਆਂ ਵੱਡੀਆਂ ਵੱਡੀਆਂ ਸੇਵਾਵਾਂ ਲਈਆਂ। ਅੱਜ ਇਹ ਜੋ ਗੁਰੂ ਦੇ ਮਹਿਲ ਇੱਥੇ ਬਣ ਕੇ ਤਿਆਰ ਹੋਏ ਨੇ, ਵਾਕਿਆ ਹੀ ਦਰਸ਼ਨ ਕਰਦੇ ਐਵੇਂ ਲੱਗਦਾ ਹੈ ਕਿ ਜਿਵੇਂ ਇਤਿਹਾਸਿਕ ਸਥਾਨ ਹੈ। ਔਰ ਵਾਕਿਆ ਹੀ ਮੈਂ ਕਹਿੰਦਾ ਇਤਿਹਾਸਿਕ ਸਥਾਨ ਹੈ, ਕਿਉਂਕਿ ਜਿਹੜੀਆਂ ਇੱਥੋਂ ਸੇਵਾਵਾਂ ਚੱਲਦੀਆਂ ਪਈਆਂ ਅੱਜ ਵੀ, ਜਿਵੇਂ ਹੁਣ ਮੇਰੇ ਵੀਰ ਜੀ ਇੱਕ ਦੱਸਦੇ ਪਏ ਸੀ, ਸਕੂਲ ਦੀ ਸੇਵਾਵਾਂ ਚੱਲ ਰਹੀਆਂ ਬੱਚਿਆਂ ਦੀਆਂ। ਦੇਖੋ, ਅੱਜ ਬੜੀ ਵੱਡੀ ਲੋੜ ਹੈਗੀ ਹੈ ਸਾਨੂੰ। ਲੰਗਰ ਆਪਣੀ ਜਗ੍ਹਾ ਨੇ, ਬਾਕੀ ਸੇਵਾਵਾਂ ਆਪਣੀ ਜਗ੍ਹਾ ਨੇ, ਪਰ ਅੱਜ ਸਭ ਤੋਂ ਵੱਡੀ ਜੋ ਲੋੜ ਹੈਗੀ ਆ, ਸਾਨੂੰ ਨੀਡ ਹੈਗੀ ਆ, ਉਹ ਹੈਗੀ ਆ ਆਪਾਂ ਨੂੰ ਆਪਣੀ ਕੌਮ ਨੂੰ ਔਰ ਆਪਣੀ ਆਉਣ ਵਾਲੀ ਪਨੀਰੀ ਨੂੰ ਐਜੂਕੇਟ ਕਰਨ ਦੀ, ਚਾਹੇ ਉਹ ਐਜੂਕੇਸ਼ਨ ਟੈਕਨੀਕਲ ਹੋਵੇ, ਚਾਹੇ ਉਹ ਐਜੂਕੇਸ਼ਨ ਸਕੂਲਾਂ ਦੀ ਹੋਵੇ ਜਾਂ ਕਾਲਜ ਦੀ ਹੋਵੇ। ਕਿਉਂਕਿ ਜੇ ਸਾਡਾ ਯੂਥ ਪੜ੍ਹੇਗਾ ਲਿਖੇਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹ ਕੋਈ ਚੰਗਾ ਰੁਤਬਾ ਪ੍ਰਾਪਤ ਕਰੇਗਾ ਆਪਣੇ ਪਰਿਵਾਰ ਨੂੰ, ਤੇ ਜਿੱਥੇ ਰੋਜੀ ਰੋਟੀ ਦੇ ਨਾਲ ਆਪਣੇ ਪਰਿਵਾਰ ਦਾ ਤੇ ਰੋਜੀ ਰੋਟੀ ਚਲਾਏਗਾ ਹੀ ਚਲਾਏਗਾ, ਨਾਲ ਜਦੋਂ ਉਹਨੂੰ ਪਤਾ ਹੋਏਗਾ ਕਿ ਮੈਂ ਕਿਸੇ ਗੁਰੂ ਘਰ ਤੋਂ ਮੈਨੂੰ ਸਹਾਇਤਾ ਮਿਲੀ ਸੀ ਔਰ ਮੈਂ ਉਸ ਗੁਰੂ ਘਰ ਦੀ ਸਹਾਇਤਾ ਨਾਲ ਪੜ੍ਹ ਕੇ ਮੈਂ ਇੱਥੇ ਤੱਕ ਪਹੁੰਚਿਆ, ਉਹ ਘੱਟੋ ਘੱਟ ਜ਼ਿਆਦਾ ਨਹੀਂ ਤੇ ਪੰਜ ਦਸ ਬੱਚਿਆਂ ਨੂੰ ਜ਼ਰੂਰ ਪੜ੍ਹਾਏਗਾ, ਕਿਉਂਕਿ ਇਹ ਕਿਰਪਾ ਗੁਰੂ ਸਾਹਿਬ ਦੀ ਹੈਗੀ ਆ। ਤੇ ਮੈਂ ਸਮਝਦਾ ਜੋ ਇਹ ਸੇਵਾਵਾਂ ਚੱਲ ਰਹੀਆਂ ਹੈ, ਇੱਥੋਂ ਦੀ ਸਾਰੀ ਟੀਮ ਗੁਰਦੁਆਰੇ ਦੀ ਜੋ ਹੈਗੀ ਹੈ, ਵਾਕਈ ਮੈਂ ਇਹਨਾਂ ਸਭ ਦੇ ਚਰਨਾਂ 'ਚ ਨਤਮਸਤਕ ਹੁੰਦਾ ਹੈ ਕਿ ਇਹਨਾਂ ਦੀ ਸੋਚ ਇੰਨੀ ਵਧੀਆ ਹੈ, ਚਾਹੇ ਉਹ ਕੋਈ ਲੰਗਰਾਂ ਵਾਸਤੇ, ਕੋਈ ਸੁੱਕੀ ਰਸਦ ਵਾਸਤੇ ਆ ਜਾਂਦਾ ਹੈ। ਔਰ ਸਭ ਤੋਂ ਵੱਡੀ ਜੋ ਇਹ ਸੇਵਾ ਇਸ ਟਾਈਮ ਐਜੂਕੇਸ਼ਨ ਦੀ ਕਰਦੇ ਪਏ, ਇਹ ਸਲੂਟ ਹੈ ਸਾਰੀ ਇਹਨਾਂ ਦੀ ਟੀਮ ਨੂੰ ਕਿ ਇਹ ਇੰਨੀਆਂ ਵੱਡੀਆਂ ਵੱਡੀਆਂ ਸੇਵਾਵਾਂ ਕਰ ਰਹੇ ਨੇ। ਮੈਂ ਆਪਣੇ ਵੱਲੋਂ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹੈ।